ਹੈਲੋ, ਹਾਂਜੀ ਬਾਬਿਓ, ਕੀ ਹਾਲ ਚਾਲ ਆ? ਅੱਜ ਚੱਲੇ ਸਮਰਾਲੇ ਨਵਾਂ ਜਾਨਵਰ ਲੈਣ, ਨਾਲ ਹੈ ਵੱਡੇ ਬਾਈ ਹੋਣੀ। ਅਹ ਸਤਿ ਸ਼੍ਰੀ ਅਕਾਲ ਬੁਲਾ ਦੇ।
ਸਤਿ ਸ਼੍ਰੀ ਅਕਾਲ ਜੀ।
ਉਹ ਦੋ ਸ਼ਬਦ ਕਹਿਣਾ ਚਾਹੂੰਗੇ ਕੁਛ?
ਬਸ ਗਰਮੀ ਬਹੁਤ ਹੈ,
ਏਸੀ ਚੱਲਦਾ ਨਹੀਂ, ਡਾਕਟਰ ਸਾਹਿਬ ਨੂੰ ਬੇਨਤੀ ਕਰਾਂਗੇ ਇਹਦਾ ਕੰਮ ਕਰਾਓ।
ਏਸੀ ਦੀ ਸਰਵਿਸ ਕਰਾਈ ਜਾਵੇ।
ਫਿਲਟਰ ਦਾ ਹੀ ਕੱਢਤਾ ਵਾ, ਕੂਲਿੰਗ ਤਾਂ ਵੀ ਨਹੀਂ ਕੀਤੀ ਇਹਨੇ।
ਹਾਂ,
ਅਸੀਂ ਮਲੇਰਕੋਟਲਾ ਟੱਪਿਆ ਏ ਤੇ ਅਸੀਂ ਪਹੁੰਚਣ ਵਾਲੇ ਆ ਹੁਣ ਖੰਨੇ। ਖੰਨੇ ਤੋਂ ਜਾਣਾ ਸਮਰਾਲੇ, ਉੱਥੋਂ ਚੱਕਾਂ। ਲਓ ਬਾਬੇ, ਵਿਊ ਚੈੱਕ ਕਰੋ।
ਪਾਣੀ ਬੜਾ ਜੇ ਕਾਟੇ ਪੇ ਬਿਜਲੀ ਦਾ ਨਹੀਂ ਹੁੰਦਾ।
ਨਾ ਬੁਲਬੁਲ ਹੀ ਉੱਠਣਗੇ ਆਪਣੇ ਦਾ।
ਬੜੇ ਬੁਲਬੁਲ ਉੱਠਣੇ, ਮੈਂ ਸਾਹ ਹੀ ਲੈਣ।
ਨਾ ਏਰੀਆ ਵਧੀਆ, ਏਰੀਆ ਅੱਛਾ ਇੱਧਰ, ਹਰਿਆਲੀ ਆ ਇਹਨਾਂ ਨੇ, ਬਹੁਤ ਅੱਛਾ ਏਰੀਆ ਜੀ।
ਆ ਗੁੱਡਿਆਂ ਵਾਲਾ ਏਰੀਆ ਦਾ
ਬਈ ਅਸੀਂ ਪਹੁੰਚ ਗਏ ਲੋਕੇਸ਼ਨ ਤੇ, ਮਸਾਂ ਹੀ ਆਏ ਆ ਗਲੀਆਂ ਵਿੱਚ ਦੀ ਹੋ ਕੇ। ਕੁੱਤੀ ਸੋਹਣੀ ਆ।
ਉਹਦੀ ਵਕਤ ਚਲਾਇਆ ਵਾ।
ਜਿਹਦਾ ਕੰਮ ਕਰਦਾ ਨਹੀਂ, ਅੱਕ ਕੇ ਸ਼ੀਸ਼ੇ ਡਾਊਨ ਕਰਨੇ ਪੈ ਗਏ।
ਏਸੀ ਦੀ ਹੋਰ ਖਾਸੀਅਤ ਏਸੀ ਦੀ, ਜਦੋਂ ਜਦੋਂ ਮੁੜਕਾ ਆਉਂਦਾ ਨਾ, ਉਦੋਂ ਆਪੇ ਸੈਂਸਰ ਨਾਲ ਚੱਲ ਪੈਂਦਾ ਇਹ ਏਸੀ।
ਓਏ ਹਟ ਗਏ ਆ ਬਾਹਰ ਦੇ ਸਾਰੇ ਹੋ ਗਏ ਗੱਡੀ 'ਚ, ਪਰਨਾ ਭਰ ਜੂ ਸਾਰਾ ਵਾਲਾ ਨਾਲ।
ਕੋਈ ਨਹੀਂ, ਕੋਈ
ਜ਼ੋਰ ਮੰਨਣ ਲੱਗੀ ਗੱਡੀ ਸ਼ੀਸ਼ੇ ਡਾਊਨ ਕਰਕੇ। ਈਰਾ
ਇਹ ਗਾਣਾ ਜੱਫੀ ਨਾ ਪੈ ਜੀ।
ਉਹ ਨਾ ਨਾ ਜੱਫੀ ਨਹੀਂ ਪੈਂਦੀ। ਬਾ ਪਹੁੰਚ ਜਾਂਗੇ ਆਪਾਂ
ਦੋ ਘੰਟੇ
ਚਾਰ ਵਜੇ ਨੂੰ, ਸਾਢੇ ਚਾਰ ਵਜੇ ਨੂੰ ਪਹੁੰਚ ਜਾਂਗੇ। ਗੱਡੀ ਦੀ ਬੰਬਲੀ ਬਣਾ ਰੱਖੀ ਆ। ਕੀ ਨਾਮ ਹੈ ਕੁੱਤੀ ਦਾ?
ਇਹਦਾ
ਈਰਾ। ਹੁਣ ਤਾਂ ਮੈਂ ਦੱਸਿਆ, ਪਹਿਲਾਂ ਕੀ ਆਖਿਆ ਸੀ?
ਹਾਂ ਅਲੈਕਸਾ, ਇੱਕੋ ਗੱਲ ਹੀ ਹੈ, ਇੱਕੋ ਗੱਲ ਹੈ ਜਮਾ।
ਅਲੈਕਸਾ ਦਾ ਨਾਂ। ਈਰਾ ਤੇ ਅਲੈਕਸਾ ਇੱਕ ਇੱਕੋ ਗੱਲ ਹੈ, ਮਿਲਦਾ ਜੁਲਦਾ ਨਾਮ ਹੈ। ਠੀਕ ਆ ਬਈ,
ਬੜਾ ਤੰਦੂਰ ਚ ਪਿਆ ਮੈਂ।
ਸਹੀ ਗੱਲ ਹੈ। ਕੂਲਿੰਗ ਦਾ ਕਰਦਾ ਨਹੀਂ ਇਹ, ਮਾਰ ਰੱਖਿਆ ਨੇ।
ਡਾਕਟਰ ਨੂੰ ਹੱਥ ਜੋੜ ਕੇ ਬੇਨਤੀ ਹੈ ਵੀ ਇਹਦਾ ਏਸੀ ਤੇ ਕੰਮ ਕਰਾਇਆ ਜਾਵੇ, ਨਹੀਂ ਇਹਨੂੰ ਅੱਗ ਲਾ ਲਾ ਦਿੱਤੀ ਜਾਵੇ।
ਠੀਕ ਹੈ, ਚੌਂਕ ਚ ਖੜਾਂਗੇ।
ਹੋਰ
ਹੋਰ ਵੀ ਪਿੰਡਾਂ 'ਚ ਵੜ ਰੱਖਿਆ ਬਈ। ਮੈਪ ਚੈੱਕ ਕਰ ਲੈ ਇੱਕ ਵਾਰ,
ਕਰ ਲੈ ਕੰਮ ਸ਼ਾਰਟਕਟ ਹੈ ਇਹ।
ਸ਼ਾਰਟਕਟ ਨਹੀਂ ਹੈਗਾ ਇਹ, ਕਿਤੇ ਹੋਰ ਹੀ ਜਾ ਕੇ ਨਿਕਲਾਂਗੇ ਆਪਾਂ।
ਆਹ ਦੇ ਬੀਏ ਲੱਤਾਂ ਲੰਮਾ ਜਾਂਦਾ ਤੇ ਬੀਏ ਇਹ ਹੈਲਮਟ ਬਾਈ ਗਰਮੀ ਜੁੜੀ ਆ ਵਾ ਗੁੱਸਾ,
ਸਰਿਆ ਪਿਆ ਲੋਕਾਂ ਦਾ।
ਇਹ ਅੱਗ ਲੱਗੀ ਸਾਲਾ ਹੈਲਮਟ ਤੋਂ,
ਹੋਰ ਅਸ ਫੇਰ ਦੀ ਕਸੀ ਜੀ ਕੈਸਟ ਸੁਣੀ ਜਾਂਦੇ ਆ, ਨਾ ਕੋਈ ਚੱਲਦਾ ਨਾ ਕਰਦਾ ਇਹ ਚ।
ਪਤਾ ਨਹੀਂ ਮੈਂ ਜਾਂਦਾ ਮੇਰੇ ਬਾਬਾ ਟਰਾਈ ਮੈਂ ਜਾਂਦਾ ਮੁੜੀ ਤੇ
ਬਾਬਾ ਟਰਾਈਆਂ ਮਾਰੀ ਜਾਂਦਾ। ਕਿੱਧਰ ਜਾਣਾ ਹੁਣ?
ਸਿੱਧਾ ਜਾ ਬਾਬਾ।
ਮਾਰਤੇ ਅੱਜ ਤਾਂ।
ਨਾ ਹੀਰਾ ਕਹਿੰਦੀ ਹੈ ਕਿੱਧਰ ਆਣਾ?
ਹੀਰਾ ਵੀ ਕਹਿੰਦੀ ਆ ਵੀ ਮਾਰਤੇ ਆਪਾਂ।
ਸਿੱਧਾ ਹੀ
ਆਈ ਬਸ, ਆਈ ਆਈ ਆਈ। ਜਦ ਹੀ ਮੋੜ ਦੇ ਤੂੰ ਆਈ ਮੁੜਾਂ ਆਪਾਂ ਤੇਰੇ ਹੱਥੋਂ ਉਹ ਥਾਂ।
ਬਸ ਲਾਗੇ ਨੇੜੇ।
ਬਸ ਨੇੜੇ ਹੀ ਆ ਬਸ।
ਰੋਡ ਕਿੰਨੀ ਕੁ ਦੂਰ ਹੈ?
ਆ ਮੋੜ
ਖੱਬੇ ਉਹ ਸੱਜੇ
ਨਾ ਮਾਰੇਗਾ
ਆ ਮੋੜਤਾ ਹੈ। ਬਸ ਉੱਥੇ ਹੀ ਨਿਕਲਾਂਗੇ ਮੈਨੂੰ ਲੱਗਦਾ ਨਾਲੇ ਕੋਲ।
ਬਸ, ਕਿਤੇ ਨਿਕਲੇ। ਚੱਲ ਟੱਪੀ ਯਾਰ।
ਸ਼ੀਸ਼ੇ ਸਾਫ਼ ਕਰ ਲਈਏ। ਹੋਰ ਤਾਂ ਕੋਈ ਨਹੀਂ ਚੱਲਦਾ, ਵਾਈਪਰ ਤਾਂ ਸਹੀ ਚੱਲਦੀ ਆ।
ਜਦੋਂ ਉਰੇ ਤਿੰਨ ਮਾਰਦੀ ਏ।
ਬੋਲੀ ਪੜਾਸ ਹੋਈ ਵੀ ਹਨਾ। ਮੁੜ ਘਰ ਆ ਆਪਾਂ ਨੂੰ ਤਾਂ ਠੰਡੀ ਹਵਾ ਲੱਗਦੀ ਹੈ।
ਓਏ ਸੈਂਸਰ ਚੱਲਦੇ ਮੁੜ ਕੇ ਤੁਸੀਂ ਸੈਂਸਰ ਚੱਲਦੇ ਆ।
ਮਹਿੰਗੀ ਗੱਡੀ ਹੈ।
ਹਾਂ, ਸੈਂਸਰ ਕੰਮ ਨਹੀਂ ਫਿਰ ਕਰਦੇ ਆ।
ਡੈਕ ਦੇ ਸੋਨੀ ਦਾ ਲਵਾ ਰੱਖਿਆ। ਸਪੀਕਰ ਵੀ ਦੋ ਚੱਲਦੇ ਆ। ਲੈ ਬੱਤੀ ਆ ਗਈ, ਵਧਾਈਆਂ ਤੇ ਰਿਜ਼ਰਵ ਲੱਗੀ।
ਨਾ ਪਵਾ ਦਾਂਗੇ।
ਕਿਹੜਾ ਰੋਡ ਆ ਉਹ?
ਮੇਨ ਮਾਨਸਾ ਸੁਨਾਮ ਰੋਡ ਆ ਗਿਆ, ਸ਼ਾਰਟਕਟ ਆ ਗਿਆ।
ਕਿ- ਆਪਾਂ ਕਿੱਧਰ ਆਪਾਂ ਕਿੱਧਰ ਜਾਣਾ?
ਪਰ ਬਾਲੇ
ਉਹ ਸੁਨਾਮ ਇੱਧਰ ਦਿਖਾਈ ਜਾਂਦੀ ਹੈ।
ਸਭ ਬਾਲੇ ਇੱਧਰ ਭਿੱਖੀ ਕੋ ਨਿਕਲੇ ਆਪਾਂ ਨਾ ਨੇੜੇ ਨਿਕਲਿਆ ਮੈਂ ਤਾਂ
ਭਿੱਖੀ ਫਿਰ ਭਿੱਖੀ। ਅ- ਅੱਛਾ ਇੱਧਰ ਆ ਗਏ, ਠੀਕ ਹੈ।
ਭਿੱਖੀ ਚਲਾ
ਉਹ ਤਾਂ ਬਾਹਲੇ ਨੇੜੇ ਆ ਗਏ ਆਪਾਂ।
ਆਈ ਕਰਦਾ ਮੈਂ ਜਦੋਂ ਐਂ ਕਰਦੇ ਆ।
ਆ ਆਹ ਤਾਂ ਸੁਨਾਮ ਆ ਗਿਆ, ਉੱਥੇ ਹੀ ਆਏ ਆਪਾਂ।
ਇਹਨੇ ਭਿੱਖੀ ਪਹੁੰਚਣਾ ਆਪਾਂ।
ਇਹ ਜਿਹੜੇ ਰਾਹ ਮੈਂ ਆਖੇ ਉੱਥੇ ਤਾਂ ਆ ਗਏ।
ਉਹ ਬੱਬੀ ਕੋਚੇ ਨਾਲ ਗੱਲ ਹੋਈ ਮੇਰੀ, ਉਹ ਸਾਹਮਣੇ ਬੱਬੀ ਕੋਚੇ ਵਾਲੇ ਸੈਂਟਰ, ਇਹਨੂੰ ਫੋਨ ਕਰਿਆ ਸੀ, ਕਹਿੰਦਾ ਮੇਰੇ ਸਾਹਮਣੇ ਨਿਕਲੂਗੀ।
ਠੀਕ ਹੈ ਠੀਕ ਹੈ ਠੀਕ ਹੈ। ਇਹੀ ਇਹੀ ਰੋਡ ਤਾਂ ਹੈਗਾ ਜਿਹੜਾ ਮੈਂ ਆਖੇ ਸਰਤਾਈ ਬਣੀ ਹੈ।
ਚੰਗਾ ਚੰਗਾ ਬਈ। ਹਾਂ, ਨਹੀਂ ਸੁਣਦਾ ਹੀ ਨਹੀਂ।
ਇਹੀ ਰੋਡ ਤਾਂ ਹੈਗਾ ਜਿਹੜਾ ਮੈਂ ਆਖੇ ਜਦੋਂ ਵੀ ਉੱਥੇ ਜਾ ਕੇ ਨਿਕਲਾਂਗੇ।
ਸੱਤਿਆ ਇੰਕਲੇਵ
ਚੱਲ ਬਾ ਲਾਗੇ ਨੇੜੇ ਪੰਤਾਲੀ ਕਿਲੋਮੀਟਰ ਮਾਨਸਾ ਸੁਣ- ਸੁਨਾਮ।
ਟਾਈਲੈਂਡ ਹੈ ਤਾਂ।
ਮੈਂ ਪਹੁੰਚ ਗਿਆ ਹੁਣ। ਤੈਨੂੰ ਟ੍ਰੇਨ ਹੀ ਕੱਢਣੀ ਆਉਂਦੀ ਓਏ? ਉਹ ਤੂੰ ਤੇ ਟ੍ਰੇਨ ਹੀ ਕੱਢਣੀ ਆਉਂਦੀ ਤੈਨੂੰ? ਉਹ ਦੇਖੀ ਪਿੱਛੇ ਕੀ ਕਰੀ ਜਾਂਦਾ ਟੋਪੀ ਮਾਸਟਰ। ਤੇਰੀ ਵੀਡੀਓ ਬਹੁਤ ਨੈਟ ਤੇ ਬਹੁਤ ਤੇਰੀ ਵੀਡੀਓ।